ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Ajit WebTV ਦੇ ਦਰਸ਼ਕਾਂ ਦਾ Zaika ਪ੍ਰੋਗਰਾਮ ਵਿੱਚ ਸਵਾਗਤ ਹੈ। ਤੇ ਲੋ ਜੀ, Ajit WebTV ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਸਰਦੀਆਂ ਦਾ ਤੋਹਫ਼ਾ ਸਰਸੋਂ ਦਾ ਸਾਗ ਖਾਣੇ 'ਚ ਬਿਹਤਰੀਨ ਸਥਾਨ ਵਜੋਂ ਵਿਸ਼ਵ ਭਰ 'ਚ ਸੱਤਵੇਂ ਨੰਬਰ ਤੇ ਹੈ Punjab. ਖਾਣ ਪੀਣ ਦੇ ਸ਼ੌਕੀਨ ਪੰਜਾਬੀਆਂ ਨੇ ਆਪਣੀ ਇਸੀ ਆਦਤ ਕਰਕੇ Punjab ਦਾ ਨਾਮ ਸੁਰਖੀਆਂ 'ਚ ਲਿਆ ਕੇ ਰਿਕਾਰਡ ਕਾਇਮ ਕਰ ਦਿੱਤਾ ਹੈ। ਲੋ ਜੀ, ਅੱਜ ਅਸੀਂ ਬਿਲਕੁਲ ਹਟਕੇ ਰੈਸਪੀ ਬਣਾਉਣ ਜਾ ਰਹੇ ਹਾਂ, ਉਹ ਵੀ ਸਾਗ ਦੀ, ਸਰਸੋਂ ਦੇ ਸਾਗ ਦੀ। ਤੇ ਚਲੋ ਦੇਖੋ ਅਸੀਂ ਕੀ ਅਲੱਗ ਜਿਹਾ ਕਰਦੇ ਹਾਂ। ਸਾਡੇ ਕੋਲੇ ਦੋ ਕਿਲੋ ਸਾਗ, ਕਿਲੋ ਪਾਲਕ ਹੈ ਤੇ ਨਾਲ ਹੀ ਪੰਦਰਾਂ ਤੋਂ ਸੋਲਾਂ ਮਿਰਚਾਂ ਨੇ। ਅਸੀਂ ਧੋ ਕੇ ਕੱਟ ਕੇ ਰੱਖਿਆ ਹੋਇਆ ਹੈ ਤੇ ਹੁਣ ਅਸੀਂ ਇਸ ਨੂੰ ਕੁੱਕਰ ਦੇ ਵਿੱਚ ਪਾਵਾਂਗੇ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ Punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਹਾਂਜੀ, ਸਾਰਾ ਸਾਗ ਅਸੀਂ ਕੁੱਕਰ ਦੇ ਵਿੱਚ ਪਾ ਲਿਆ। ਹੁਣ ਅਸੀਂ ਉੱਪਰੋਂ ਦੀ ਇੱਕ ਗਲਾਸ ਪਾਣੀ ਪਾਵਾਂਗੇ। ਹੁਣ ਜਦੋਂ ਇਹਦੇ ਵਿੱਚ ਅੱਛੀ ਤਰ੍ਹਾਂ ਉਬਾਲ ਆ ਜਾਏਗਾ ਨਾ ਪਾਣੀ ਦਾ, ਤੇ ਫਿਰ ਉਸ ਦੇ ਵਿੱਚੋਂ ਅਸੀਂ ਜਿਹੜਾ ਪਾਣੀ ਹੈਗਾ ਉਹ ਨਿਕਾਲ ਲਾਂਗੇ। ਪਾਣੀ ਇਸ ਲਈ ਨਿਕਾਲਾਂਗੇ ਕਿਉਂਕਿ ਜਿਹੜੇ ਅੱਜ ਕੱਲ੍ਹ ਇਹਦੇ 'ਚ ਦਵਾਈਆਂ ਵਗੈਰਾ ਪਾਈਆਂ, ਸਪਰੇਅ ਕੀਤਾ ਹੁੰਦਾ ਹੈਗਾ, ਉਹ ਪਾਣੀ ਜਦੋਂ ਅਸੀਂ ਨਿਕਾਲਾਂਗੇ ਤੇ ਉਹਦੇ ਨਾਲ ਇਹਦਾ ਸਵਾਦ ਵੀ ਬਿਹਤਰੀਨ ਹੋਏਗਾ ਤੇ ਇਹਦੇ 'ਚ ਜਿਹੜਾ ਆਇਰਨ ਹੈ ਉਹ ਵੀ ਥੋੜ੍ਹਾ ਜਿਹਾ ਘੱਟ ਜਾਏਗਾ। ਹਾਂਜੀ, ਸਾਗ ਸਾਡਾ ਜਿਹੜਾ ਰਿੱਝਣ ਲੱਗ ਗਿਆ, ਉਹਦੇ ਵਿੱਚ ਦੇਖੋ ਇਸ ਤਰ੍ਹਾਂ ਪਾਣੀ ਜਿਹੜਾ ਹੈਗਾ ਉਹ ਅਸੀਂ ਪਾਣੀ ਜਿਹੜਾ ਹੈਗਾ ਬਾਹਰ ਨਿਕਾਲ ਲਾਂਗੇ। ਜਿੰਨਾ ਕੁ ਤੁਹਾਡੇ ਕੋਲ ਪਾਣੀ ਨਿਕਾਲਿਆ ਜਾਂਦਾ ਨਿਕਾਲੋ ਤੁਸੀਂ ਇਹਦੇ ਚੋਂ। ਪਾਣੀ ਅਸੀਂ ਨਿਕਾਲ ਲਿਆ। ਹੁਣ ਤੋਂ ਅਸੀਂ ਸਤਾਰਾਂ ਅਠਾਰਾਂ ਜਿਹੜੀਆਂ ਹਰੀਆਂ ਮਿਰਚਾਂ ਉਹ ਇਸ ਦੇ ਵਿੱਚ ਐਡ ਕਰ ਦਾਂਗੇ। ਨਾਲ ਹੀ ਇੱਕ ਚਮਚ ਭਰ ਕੇ ਜਿਹੜਾ ਹੈਗਾ ਅਸੀਂ ਨਮਕ ਦਾ ਐਡ ਕਰ ਦਾਂਗੇ। ਹੁਣ ਅਸੀਂ ਕੁੱਕਰ ਦਾ ਢੱਕਣ ਲਗਾ ਦਾਂਗੇ ਤੇ ਇਸ ਨੂੰ ਅਸੀਂ ਅੱਧਾ ਘੰਟਾ ਸਲੋ ਗੈਸ ਦੇ ਉੱਤੇ ਰੱਖਾਂਗੇ। ਤੇ ਸਾਗ ਸਾਡਾ ਬੜਾ ਵਧੀਆ ਐਨ ਖੁਸ਼ਬੂ ਜ਼ਬਰਦਸਤ ਆ ਰਹੀ ਹੈ ਤੇ ਹੁਣ ਅਸੀਂ ਉਸ ਦਾ ਘੋਟਾ ਲਗਾਵਾਂਗੇ। ਜੀ, ਸਾਗ ਨੂੰ ਬੜਾ ਵਧੀਆ ਘੋਟਾ ਲੱਗ ਰਿਹਾ ਹੈ। ਆਹਾ, ਖੁਸ਼ਬੂ ਸਾਡੀ ਰਸੋਈ ਮਹਿਕ ਗਈ ਹੈ। ਸਾਗ ਅੱਛੀ ਤਰ੍ਹਾਂ ਘੁਲ ਜਾਏ ਉਸ ਦੇ ਲਈ ਅਸੀਂ ਅਲਣ ਪਾਵਾਂਗੇ ਥੋੜ੍ਹਾ ਜਿਹਾ, ਦੋ ਤੋਂ ਤਿੰਨ ਚਮਚ ਅਲਣ ਪਾਇਆ, ਮੱਕੀ ਦਾ ਆਟਾ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਘੋਟਾ ਲਗਾਵਾਂਗੇ ਤਾਂ ਕਿ ਜਿਹੜਾ ਸਾਡਾ ਸਾਗ ਹੈ ਉਹ ਅੱਛੀ ਤਰ੍ਹਾਂ ਮਲਾਈ ਵਰਗਾ ਘੁਲ ਜਾਏ।
ਕਿੰਨਾ ਵਧੀਆ ਮਲਾਈ ਵਰਗਾ ਸਾਡਾ ਸਾਗ ਜਿਹੜਾ ਹੈਗਾ ਬਣ ਗਿਆ। ਹੁਣ ਅਸੀਂ ਤੜਕੇ ਦੀ ਤਿਆਰੀ ਕਰਾਂਗੇ। ਲਓ ਜੀ, ਹੁਣ ਅਸੀਂ ਦੇਸੀ ਘਿਓ ਪਾ ਕੇ ਸਾਗ ਦੇ ਵਿੱਚ ਤੇ ਉਹਦਾ ਲਗਾਵਾਂਗੇ ਤੜਕਾ। ਅਸੀਂ ਥੋੜਾ ਜਿਹਾ ਪਹਿਲਾਂ ਪਾਵਾਂਗੇ ਲਸਣ, ਥੋੜਾ ਜਿਹਾ ਲਸਣ ਨੂੰ ਅੱਛੀ ਤਰ੍ਹਾਂ ਭੁੰਨਾਂਗੇ। ਉਸ ਦੇ ਬਾਅਦ ਨਾਲ ਹੀ ਫਿਰ ਅਸੀਂ ਇਸ ਦੇ ਵਿੱਚ ਅਦਰਕ, ਥੋੜਾ ਜਿਹਾ ਪਿਆਜ਼ ਤੇ ਥੋੜਾ ਜਿਹਾ ਟਮਾਟਰ ਉਹਦਾ ਪਾ ਕੇ ਥੋੜੇ ਜਿਹੇ ਸਾਗ ਨੂੰ ਅਸੀਂ ਤੜਕਾ ਲਗਾਵਾਂਗੇ। ਬਾਕੀ ਸਾਗ ਅਸੀਂ ਰੱਖ ਦਾਂਗੇ। ਜਿੰਨਾ ਬਿਆ ਉਨਾ ਹੀ ਸਵਾਦ ਸਾਗ ਲੱਗਦਾ ਹੈਗਾ। ਤੇ ਲੋ ਜੀ, ਸਾਡਾ ਜਿਹੜਾ ਹੈਗਾ ਲਸਣ ਵਧੀਆ ਜਿਹਾ ਭੁੱਜ ਰਿਹਾ। ਮਿਰਚਾਂ ਅਸੀਂ ਨਹੀਂ ਪਾਵਾਂਗੇ ਕਿਉਂਕਿ ਅਸੀਂ ਸਾਗ ਦੇ ਟਾਈਮ ਅਸੀਂ ਮਿਰਚਾਂ ਪਾ ਦਿੱਤੀਆਂ ਸੀਗੀਆਂ। ਹਾਂਜੀ, ਲਸਣ ਵਧੀਆ ਭੁੱਜ ਗਿਆ। ਹਾਂ ਹਾਂ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ। ਹੁਣ ਨਾਲ ਹੀ ਅਸੀਂ ਇਹਦੇ 'ਚ ਅਦਰਕ ਪਾਵਾਂਗੇ। ਇੱਕ ਸਾਈਡ ਤੇ ਅਦਰਕ, ਇੱਕ ਸਾਈਡ ਤੇ ਅਸੀਂ ਜਿਹੜਾ ਹੈਗਾ ਪਿਆਜ਼, ਇਹਨਾਂ ਨੂੰ ਅੱਛੀ ਤਰ੍ਹਾਂ ਭੁੰਨਾਂਗੇ। ਨਾਲ ਹੀ ਅਸੀਂ ਇੱਕ ਸਾਈਡ ਤੇ ਟਮਾਟਰ ਐਡ ਕਰ ਦਾਂਗੇ। ਦੋ ਤੋਂ ਚਾਰ ਮਿੰਟ ਲੱਗਣਗੇ ਇਹਨਾਂ ਚੀਜ਼ਾਂ ਨੂੰ ਭੁੰਨਣ ਨੂੰ। ਹੌਲੀ ਹੌਲੀ ਆਰਾਮ ਨਾਲ ਭੁੰਨਾਂਗੇ। ਸਾਡੀ ਤੇ ਖੁਸ਼ਬੂ ਜਿਹੜੀ ਹੈਗੀ ਰਸੋਈ ਤੇ ਪੂਰੀ ਆ ਗਈ ਹੈ। ਜਦੋਂ ਸਾਗ ਪਾਵਾਂਗੇ ਫਿਰ ਆਹ ਹਾ ਹਾ ਫਿਰ ਕੀ ਕਹਿਣੇ ਦੇ। ਹਾਂਜੀ, ਉਧਰ ਅਸੀਂ ਮੱਕੀ ਦੇ ਰੋਟੀ ਬਣਾਵਾਂਗੇ। ਬੜੀ ਮਜ਼ੇਦਾਰ ਦੀ ਰੋਟੀ ਬਣ ਰਹੀ ਹੈ। ਹਾਂਜੀ, ਤੜਕਾ ਬੜਾ ਵਧੀਆ ਭੁੱਜ ਗਿਆ ਹੈਗਾ। ਨਾਲ ਹੁਣ ਅਸੀਂ ਇਸ ਦੇ ਵਿੱਚ ਸਾਗ ਪਾਵਾਂਗੇ। ਜਿੰਨਾ ਕੁ ਸਾਗ ਤੁਸੀਂ ਖਾਣਾ ਹੈ ਉਨਾ ਕੁ ਸਾਗ ਬਣਾਓ, ਬਾਕੀ ਤੁਸੀਂ ਰੱਖ ਦਿਓ, ਫਿਰ ਅਗਲੇ ਦਿਨ ਤੁਸੀਂ ਤੜਕਾ ਲਗਾਓ। ਮੇਰੇ ਹਿਸਾਬ ਨਾਲ ਹਫਤੇ ਦੇ ਵਿੱਚ ਇੱਕ ਵਾਰ ਸਾਗ ਜ਼ਰੂਰ ਬਣਾ ਕੇ ਖਾਣਾ ਚਾਹੀਦਾ ਹੈਗਾ। ਸਰਦੀਆਂ ਦਾ ਤੋਹਫਾ ਹੈ, ਬਹੁਤ ਮਜ਼ਾ ਆਉਂਦਾ ਜਦੋਂ ਸਾਗ ਤੁਸੀਂ ਬਣਾ ਕੇ ਖਾਂਦੇ ਹੋ। ਸਾਗ ਦੇ ਨਜ਼ਾਰੇ ਸਰਦੀਆਂ ਦੇ ਵਿੱਚ ਹੀ ਆਉਂਦੇ ਨੇ ਤੇ ਤੁਹਾਨੂੰ ਜ਼ਰੂਰ ਬਣਾ ਕੇ ਖਾਣੇ ਚਾਹੀਦੇ ਨੇ। ਨਾਲ ਅਸੀਂ ਬਣਾਈ ਹੈ ਮੱਕੀ ਦੀ ਰੋਟੀ। ਸਾਗ ਨੂੰ ਬਣਨਾ ਕੋਈ ਸੌਖਾ ਕੰਮ ਨਹੀਂ ਹੈ, ਬੜਾ ਟਾਈਮ ਲੱਗਦਾ ਹੈਗਾ। ਪਹਿਲਾਂ ਬਾਜ਼ਾਰ ਜਾਓ, ਸਾਗ ਖਰੀਦੋ, ਫਿਰ ਆ ਕੇ ਧੋਵੋ, ਕੱਟੋ, ਫਿਰ ਜਾ ਕੇ ਉਹਨੂੰ ਰੱਖੋ, ਉਸਦੇ ਬਾਅਦ ਫਿਰ ਜਾ ਕੇ ਇਹਦਾ ਨਜ਼ਾਰਾ ਜਿਹੜਾ ਆਉਂਦਾ ਹੈਗਾ। ਤੇ ਲੋ ਜੀ, ਸਾਡੀ ਮੱਕੀ ਦੀ ਰੋਟੀ ਵੀ ਤਿਆਰ ਹੈ ਤੇ ਹੁਣ ਵਗੈਰਾ ਅਸੀਂ ਤੁਹਾਨੂੰ ਖਾਣ ਦੇ ਲਈ ਪਲੇਟ ਤੁਹਾਡੇ ਲਈ ਹਾਜ਼ਰ ਕਰ ਰਹੇ ਹਾਂ। ਦੇਖਦੇ ਹਾਂ ਅੱਜ ਸਾਡੀ ਪਲੇਟ ਕੌਣ ਕੌਣ ਖਾਏਗਾ। ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਹੋਵੇ, ਨਾਲ ਉਸਦੇ ਲੱਸੀ ਦਾ ਸਵਾਦ ਹੋਵੇ, ਮਿੱਠਾ ਮਿੱਠਾ ਗੁੜ ਵੇਖ ਨੀਅਤ ਵੀ ਖਰਾਬ ਹੋਵੇ, ਠੰਡੀ ਠੰਡੀ ਪਵਨ 'ਚ ਬਜ਼ੁਰਗਾਂ ਦਾ ਆਸ਼ੀਰਵਾਦ ਹੋਵੇ, ਬਸ ਇੱਕੋ ਹੀ ਮੇਰਾ ਖਾਬ ਹੋਵੇ ਕਿ ਜਦੋਂ ਵੀ ਜਨਮ ਲਵਾਂ ਮੇਰੀ ਧਰਤੀ Punjab ਹੋਵੇ। SarbManmeetKaurSaggu ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।